ਪਹਿਲਾਂ ਅਸੀਂ ਇੱਕ ਲੱਖ ਇਕਤਾਲੀ ਹਜ਼ਾਰ ਪੰਜ ਸੌ ਰੁਪਏ ਦਾ ਸੋਨਾ ਲਿਆ, ਫਿਰ ਇੱਕ ਛਿਆਲੀ ਹਜ਼ਾਰ ਰੁਪਏ ਦਾ ਵੱਖਰਾ ਸੋਨਾ ਲੈ ਕੇ ਗਿਆ। ਢਾਈ ਵਜੇ ਫਿਰ ਆਇਆ, ਫਿਰ ਆ ਕੇ ਕਹਿੰਦਾ ਜੀ ਮੈਨੂੰ ਥੋੜਾ ਜਿਹਾ ਸੋਨਾ ਹੋਰ ਚਾਹੀਦਾ ਵਾ। ਫਿਰ ਚੁਰਾਸੀ ਹਜ਼ਾਰ ਨੌ ਸੌ ਰੁਪਏ ਦਾ ਸੋਨਾ ਦੁਬਾਰਾ ਸੀ ਫਿਰ ਸਾਡੇ ਕੋਲ ਲੈ ਕੇ ਗਿਆ ਤੇ ਸਾਨੂੰ ਥੋੜੇ ਦਿਨਾਂ ਬਾਅਦ ਸਾਡਾ ਖਾਤਾ ਫਰੀਜ਼ ਹੋ ਗਿਆ।
ਸ਼ਕਲ ਦੇਖੋ ਧਿਆਨ ਨਾਲ, ਆ ਚੋਰ ਹੈ। ਪਹਿਲਾਂ ਫੋਨ ਚੋਰੀ ਕਰਦਾ ਹੈ, ਫੋਨ ਚੋਰੀ ਕਰਨ ਤੋਂ ਬਾਅਦ ਇਹ ਹਟਦਾ ਨਹੀਂ ਹੈ, ਫੋਨ ਨੂੰ ਹੈਕ ਕਰਦਾ ਹੈ, ਹੈਕ ਕਰਨ ਤੋਂ ਬਾਅਦ ਉਹਦਾ ਪਾਸਵਰਡ ਹੈਕ ਕਰਦਾ ਹੈ, ਫਿਰ ਜੀਪੇ ਦੇ ਵਿੱਚ ਜਾ ਕੇ ਪੇਮੈਂਟ ਕਰਦਾ ਹੈ, ਉਹ ਵੀ ਵੱਖ-ਵੱਖ ਦੁਕਾਨਾਂ ਤੇ ਜਾ ਕੇ ਪੇਮੈਂਟ ਕਰਦਾ ਹੈ। ਸੋਨਾ ਇੱਕ ਨੇ ਖਰੀਦ ਲਿਆ, ਸਮਾਨ ਨੇ ਖਰੀਦ ਲਿਆ, ਇਹਦਾ ਕੰਮ ਹੋ ਗਿਆ। ਉਸ ਤੋਂ ਬਾਅਦ ਜਿਹਦੇ ਕੋਲ ਸਮਾਨ ਖਰੀਦਿਆ ਉਹ ਫਸ ਜਾਂਦਾ ਹੈ ਤੇ ਜਿਹਦਾ ਫੋਨ ਹੁੰਦਾ ਹੈ ਉਹ ਫਸ ਜਾਂਦਾ ਹੈ, ਇਹ ਆਰਾਮ ਨਾਲ ਐਸ਼ ਕਰਦਾ ਹੈ।
ਇਦਾਂ ਤਾਂ ਕੋਈ ਵੀ ਦੁਕਾਨਦਾਰ ਲਏਗਾ, ਸਮਾਨ ਲਏਗਾ, ਹਰ ਕੋਈ ਆ ਕੇ ਗਾਹਕ ਇਹੀ ਗੱਲ ਕਹਿੰਦਾ ਵੀ ਮੈਂ ਮੈਂ ਯੂਪੀਆਈ ਪੈਸੇ ਦੇ ਰਿਹਾ, ਅਸੀਂ ਲੈ ਲੈ ਰਹੇ, ਸਾਰੀ ਦੁਨੀਆ ਲੈ ਰਹੀ ਹੈ। ਉਹ ਪੈਸੇ ਕੱਲ ਨੂੰ ਉਹ ਉਹ ਸਾਨੂੰ ਕੀ ਪਤਾ, ਕਿੱਦਾਂ ਪਤਾ ਲੱਗੇਗਾ ਵੀ ਉਸ ਉਹ ਪੈਸੇ ਚੋਰੀ ਦੇ ਆ ਜਾਂ ਉਹ ਮੋਬਾਈਲ ਚੋਰੀ ਦਾ ਵਾ। ਅਸੀਂ ਸਾਡੇ ਕੋਲ ਉਹਨੇ ਸਮਾਨ ਲਿੱਤਾ, ਅਸੀਂ ਉਹਨੂੰ ਸਮਾਨ ਦੇ ਦਿੱਤਾ ਵਾ, ਉਹਦੇ ਕੋਲੋਂ ਸਾਨੂੰ ਯੂਪੀਆਈ ਕੀਤਾ ਵਾ, ਅਸੀਂ ਯੂਪੀਆਈ ਤੇ ਪੇਮੈਂਟ ਲੈ ਕੇ ਅਸੀਂ ਉਹਨੂੰ ਦੇ ਦਿੱਤਾ। ਹੁਣ ਸਾਡਾ ਉਹਦੇ 'ਚ ਕੀ ਕਸੂਰ ਆ ਜੀ? ਇਹ ਜੀ ਮੋਬਾਈਲ ਉਸ ਬੰਦੇ ਦਾ ਲੁਧਿਆਣੇ ਰੇਲਵੇ ਸਟੇਸ਼ਨ ਚੋਰੀ ਹੋਇਆ ਸੀ। ਉਹਨਾਂ ਨੇ ਜਾ ਕੇ ਬਿਹਾਰ ਜਾ ਕੇ ਕੰਪਲੇਂਟ ਕੀਤੀ ਆ ਵੀ ਮੇਰਾ ਮੋਬਾਈਲ ਚੋਰੀ ਹੋਇਆ ਵਾ। ਉਹਨਾਂ ਦਾ ਸੋਲਾਂ ਤਰੀਕ ਮੋਬਾਈਲ ਚੋਰੀ ਹੋਇਆ ਸੀ, ਉਹਨਾਂ ਨੇ ਵੀਹ ਕੁ ਤਰੀਕ, ਉੱਨੀ ਤਰੀਕ ਨੂੰ ਕੰਪਲੇਂਟ ਕੀਤੀ ਆ ਉੱਥੇ ਜਾ ਕੇ, ਬਿਹਾਰ ਜਾ ਕੇ। ਮੈਂ ਬਿਹਾਰ ਜਾ ਕੇ ਵੀ ਆਇਆ ਜੀ, ਪਰ ਉਹਨਾਂ ਨੇ ਸਾਈਬਰ ਕ੍ਰਾਈਮ ਨੇ ਉੱਥੇ ਮੇਰੀ ਕੋਈ ਸੁਣੀ ਨਹੀਂ ਵੀ ਏਡੀ ਦੂਰੋਂ ਬੰਦਾ ਆਇਆ ਵਾ, ਕੋਈ ਉਹਨਾਂ ਨੂੰ ਗੱਲ ਸੁਣੀਏ। ਉਹ ਕਹਿੰਦੇ ਅਸੀਂ ਕੁਝ ਨਹੀਂ ਕਰ ਸਕਦੇ।
ਬੰਦਾ ਵੀ ਸ਼ਾਤਰ ਹੈ ਜਿਹਨੇ ਜਿਹਨੇ ਸਾਰੇ ਲੋਕ ਖੋਲੇ, ਕਿਉਂਕਿ ਗੱਲ ਹੈ ਡਬਲ ਸਿਕਿਉਰਿਟੀ ਲੱਗੀ ਹੁੰਦੀ ਹੈ, ਪਹਿਲਾਂ ਫੋਨ ਤੇ ਲੋਕ ਹੁੰਦਾ ਹੈ, ਫਿਰ ਜੀਪੇ ਤੇ ਲੋਕ ਹੁੰਦਾ ਹੈ। ਉਹ ਬੰਦਾ ਸ਼ਾਤਰ ਸੀ, ਉਹਨੇ ਸਾਰੇ ਲੋਕ ਖੋਲੇ।
ਸੋਨਾ ਅਸੀਂ ਦੁਕਾਨਦਾਰੀ ਕਰਨੀ ਆ, ਸਾਨੂੰ ਤਾਂ ਹੁਣ ਸਰਕਾਰ ਇਹ ਵੀ ਗੱਲ ਕਹਿੰਦੀ ਕਹਿੰਦੀ ਤੁਸੀਂ ਕੈਸ਼ ਕੈਸ਼ ਨਹੀਂ ਲੈਣਾ, ਤੁਸੀਂ ਆਨਲਾਈਨ ਪੈਸੇ ਲਓ। ਅਸੀਂ ਆਨਲਾਈਨ ਪੈਸੇ ਲੈਣੇ ਤਾਂ ਮਰਦੇ ਆ, ਕੈਸ਼ ਲੈਣੇ ਪੈਸੇ ਤਾਂ ਮਰਦੇ ਆ। ਹੁਣ ਅਸੀਂ ਦੁਕਾਨਦਾਰੀ ਜਾਂ ਤਾਂ ਬੰਦ ਕਰਕੇ ਘਰੇ ਬਹਿ ਜਾਈਏ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ ਮਿੱਟੀ ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਜੇ ਤੁਸੀਂ Google Pay ਤੇ ਪੇਮੈਂਟ ਅਸੈਪਟ ਕਰਦੇ ਹੋ ਤਾਂ ਸਾਵਧਾਨ ਹੋ ਜਾਓ, ਇਹ ਨਾ ਹੋਵੇ ਤੁਹਾਡਾ ਅਕਾਊਂਟ ਫਰੀਜ਼ ਹੋ ਜੇ। ਤੁਹਾਡੀਆਂ ਦੁਕਾਨਾਂ ਤੇ ਜੇ ਸਕੈਨਰ ਲੱਗਿਆ ਹੋਇਆ, ਉਸ ਦੇ ਵਿੱਚ ਕੋਈ ਪੇਮੈਂਟ ਪਾ ਕੇ ਜਾਂਦਾ ਤਾਂ ਇਹ ਨਾ ਹੋਵੇ ਕਿ ਉਹ ਵੀ ਜਿਹੜਾ ਹੈ ਪੇਮੈਂਟ ਤੁਹਾਡੀ ਤੁਹਾਡੇ ਕੋਲ ਪਹੁੰਚੇ ਹੀ ਨਾ, ਉਹ ਪਹਿਲਾਂ ਹੀ ਫਰੀਜ਼ ਹੋ ਜੇ ਜਾਂ ਉਹ ਪੇਮੈਂਟ ਕਿਸੇ ਠੱਗੀ ਦੀ ਹੋਵੇ। ਲੁਧਿਆਣੇ ਦੇ ਵਿੱਚ ਮੌਜੂਦ ਆ, ਲੁਧਿਆਣੇ ਗਿੱਲ ਚੌਂਕ ਨਜ਼ਦੀਕ ਇੱਕ ਜਵੈਲਰ ਨਾਲ ਇਹੀ ਗੱਲ ਹੋਈ। ਖਬਰਾਂ ਜ਼ਰੂਰ ਤੁਸੀਂ ਸੁਣਦੇ ਹੋਵੋਗੇ, ਸੋਨਾ ਲੱਖ ਦਾ ਹੋ ਗਿਆ, ਡੇਢ ਲੱਖ ਦਾ ਹੋ ਗਿਆ। ਤਾਂ ਜਦੋਂ ਸੋਨਾ ਆਪਣੇ ਪੀਕ ਤੇ ਸੀਗਾ ਦੀਵਾਲੀ ਦੇ ਦਿਨਾਂ ਦੇ ਵਿੱਚ, ਉਹਨਾਂ ਦਿਨਾਂ ਵਿੱਚ ਇਹਨਾਂ ਕੋਲ ਇੱਕ ਵਿਅਕਤੀ ਆਂਦਾ, ਵਿਅਕਤੀ ਬੜੇ ਆਰਾਮ ਨਾਲ ਬੈਠਦਾ, ਇਹਨਾਂ ਨਾਲ ਗੱਲਬਾਤ ਕਰਦਾ, ਸੋਨਾ ਖਰੀਦਦਾ, ਪੇਮੈਂਟ ਜਿਹੜੀ ਹੈ ਉਹ ਸਕੈਨਰ ਰਾਹੀਂ ਆਨਲਾਈਨ ਕਰਦਾ ਤੇ ਉਸ ਤੋਂ ਬਾਅਦ ਇਹਨਾਂ ਦੀ ਪੇਮੈਂਟ ਜਿਹੜੀ ਆ ਉਹ ਫਰੀਜ਼ ਹੋ ਜਾਂਦੀ ਆ। ਹੁਣ ਇਹਨਾਂ ਨਾਲ ਹੋਇਆ ਕੀ ਹੈ, ਉਹ ਗੱਲਬਾਤ ਕਰਦੇ ਆ, ਇਹਨਾਂ ਤੋਂ ਪੁੱਛਦੇ ਆ ਵੀ ਅਸਲ 'ਚ ਕੀ ਭਾਣਾ ਵਾਪਰ ਗਿਆ ਤੇ ਤੁਸੀਂ ਵੀ ਸਾਵਧਾਨ ਹੋ ਜਾਓ, ਜੋ ਇਹਨਾਂ ਨਾਲ ਹੋਇਆ ਤੁਹਾਡੇ ਨਾਲ ਨਾ ਹੋ ਜੇ। ਗੱਲਬਾਤ ਕਰਦੇ ਆ, ਪੁੱਛਦੇ ਆ।
ਜਾਣਕਾਰੀ ਦਿਓਗੇ ਵੀ ਮਾਮਲਾ ਕੀ ਹੈ, ਕੀ ਹੋਇਆ? ਇੱਕ ਬੰਦਾ ਤੁਹਾਡੇ ਕੋਲ ਆਂਦਾ, ਕਿੰਨਾ ਦਾ ਉਹ ਸੋਨਾ ਖਰੀਦ ਕੇ ਜਾਂਦਾ, ਕੀ ਕੀ ਖਰੀਦ ਕੇ ਲੈ ਕੇ ਗਿਆ?
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਕੋਲ ਸਤਾਰਾਂ ਤਰੀਕ ਨੂੰ ਸਾਡੇ ਕੋਲ ਬੰਦਾ ਆ ਰਿਹਾ ਸਾਢੇ ਬਾਰਾਂ ਵਜੇ ਸਵੇਰੇ। ਸਾਨੂੰ ਆ ਕੇ ਕਹਿੰਦਾ ਜੀ ਮੈਂ ਸੋਨਾ ਲੈਣਾ। ਅਸੀਂ ਉਹਨੂੰ ਸੋਨੇ ਦਾ ਰੇਟ ਦੱਸਿਆ। ਉਹ ਸੋਨਾ ਆ ਕੇ ਕਹਿੰਦਾ ਮੈਂ ਗੂਗਲ ਪੇ ਕਰਕੇ ਦੇਣਾ ਹੈ। ਅਸੀਂ ਉਹਨੂੰ ਸੋਨਾ ਦਿੱਤਾ ਵਾ ਤੇ ਉਹਨੇ ਸਾਡੇ ਕੋਲੋਂ ਪੇਮੈਂਟ ਲੈ ਗਿਆ, ਪੇਮੈਂਟ ਦੇਤੀ ਉਹਨੇ, ਗੂਗਲ ਪੇ ਕੀਤਾ ਸਾਨੂੰ।
ਗੂਗਲ ਪੇ ਕੀਤਾ?
ਹਾਂਜੀ। ਉਹਨੇ ਸਾਡੇ ਕੋਲੋਂ ਪਹਿਲਾਂ ਇੱਕ ਲੱਖ ਇਕਤਾਲੀ ਹਜ਼ਾਰ ਪੰਜ ਸੌ ਰੁਪਏ ਦਾ ਸੋਨਾ ਲਿਆ, ਫਿਰ ਇੱਕ ਛਿਆਲੀ ਹਜ਼ਾਰ ਰੁਪਏ ਦਾ ਵੱਖਰਾ ਸੋਨਾ ਲੈ ਕੇ ਗਿਆ। ਫਿਰ ਉਹ ਢਾਈ ਵਜੇ ਫਿਰ ਆਇਆ, ਢਾਈ ਪੌਣੇ ਤਿੰਨ ਵਜੇ ਆਇਆ ਸਾਡੇ ਕੋਲ। ਫਿਰ ਆ ਕੇ ਕਹਿੰਦਾ ਜੀ ਮੈਨੂੰ ਥੋੜ੍ਹਾ ਜਿਹਾ ਸੋਨਾ ਹੋਰ ਚਾਹੀਦਾ ਵਾ।
ਅੱਛਾ,
ਫਿਰ ਚੁਰਾਸੀ ਹਜ਼ਾਰ ਨੌ ਸੌ ਰੁਪਏ ਦਾ ਸੋਨਾ ਦੁਬਾਰਾ ਸੀ ਫਿਰ ਸਾਡੇ ਕੋਲ ਲੈ ਕੇ ਗਿਆ। ਤੇ ਸਾਨੂੰ ਥੋੜ੍ਹੇ ਦਿਨਾਂ ਬਾਅਦ ਸਾਡਾ ਖਾਤਾ ਫਰੀਜ਼ ਹੋ ਗਿਆ। ਅਸੀਂ ਬੈਂਕ ਗਏ, ਬੈਂਕ ਤੇ ਕਿ ਦੇਖਿਆ ਵੀ ਸਾਡਾ ਖਾਤਾ ਫਰੀਜ਼ ਹੋਇਆ ਆ। ਅਸੀਂ ਉਹਨਾਂ ਨੂੰ ਪੁੱਛਿਆ ਵੀ ਸਾਡਾ ਖਾਤਾ ਕੀ ਹੋਇਆ? ਉਹ ਕਹਿੰਦੇ ਜੀ ਤੁਹਾਡੀ ਕੋਈ ਪੇਮੈਂਟ ਆਈ ਸੀ ਇੱਦਾਂ ਯੂ ਪੀ ਆਈ ਤੁਸੀਂ ਲਿਆ ਹੋਣਾ ਵਾ ਕੋਈ ਪੇਮੈਂਟ। ਤੇ ਅਸੀਂ ਪੇਮੈਂਟ ਚੈੱਕ ਕਰਾਈ, ਅਸੀਂ ਫਿਰ ਉਹ ਕਹਿੰਦੇ ਸਾਈਬਰ ਕ੍ਰਾਈਮ 'ਚ ਤੁਸੀਂ ਜਾਓ, ਤੁਹਾਡਾ ਉਹਨਾਂ ਨੇ ਖਾਤਾ ਫਰੀਜ਼ ਕੀਤਾ। ਫਿਰ ਅਸੀਂ ਉੱਥੇ ਗਏ, ਉਹ ਕਹਿੰਦੇ ਤੁਸੀਂ ਸੋਨਾ ਜਿਹੜਾ ਜਿਹੜਾ ਸੋ ਤੁਹਾਡੇ ਕੋਲ ਪੇਮੈਂਟ ਆਈ ਸੀ, ਇਹ ਮੋਬਾਇਲ ਚੋਰੀ ਦਾ ਸੀ, ਹਾਂਜੀ, ਚੋਰੀ ਦਾ ਫੋਨ ਸੀ, ਉਹਨੇ ਤੁਹਾਨੂੰ ਯੂ ਪੀ ਆਈ ਗਿਆ।
ਚੋਰੀ ਦਾ ਫੋਨ।
ਮੈਂ ਕਿਹਾ ਸਾਨੂੰ ਤਾਂ ਉਹਨਾਂ ਨੇ ਸਕੈਨ ਕਰਕੇ ਗਿਆ ਸਾਡੇ ਕੋਲ। ਫਿਰ ਉਹਨੇ ਬਾਕਾਇਦਾ ਉਸ ਬੰਦੇ ਨੇ ਪਾਸਵਰਡ ਵੀ ਲਾ ਕੇ ਦਿੱਤਾ ਵਾ ਮੋਬਾਇਲ ਦੇ ਉੱਤੇ। ਇੱਦਾਂ ਤਾਂ ਕੋਈ ਵੀ ਦੁਕਾਨਦਾਰ ਲਏਗਾ, ਸਮਾਨ ਲਏਗਾ, ਹਰ ਕੋਈ ਆ ਕੇ ਗਾਹਕ ਇਹੀ ਗੱਲ ਕਹਿੰਦਾ ਵੀ ਮੈਂ ਮੈਂ ਯੂ ਪੀ ਆਈ ਪੈਸੇ ਦੇ ਰਿਹਾ, ਇਸੀ ਲੈ ਲੈ ਰਹੇ, ਸਾਰੀ ਦੁਨੀਆ ਲੈ ਰਹੀ ਆ। ਉਹ ਪੈਸੇ ਕੱਲ੍ਹ ਨੂੰ ਉਹ ਸਾਨੂੰ ਕੀ ਪਤਾ ਕਿੱਦਾਂ ਪਤਾ ਲੱਗੇਗਾ ਵੀ ਉਸ ਪੈਸੇ ਚੋਰੀ ਦੇ ਆ ਜਾਂ ਉਹ ਮੋਬਾਇਲ ਚੋਰੀ ਦਾ ਵਾ। ਅਸੀਂ ਸਾਡੇ ਕੋਲ ਉਹਨੇ ਸਮਾਨ ਲਿੱਤਾ, ਅਸੀਂ ਪੇਮੈਂਟ ਉਹਨੂੰ ਦੇ ਦਿੱਤੀ, ਉਹਨੂੰ ਸਮਾਨ ਦੇ ਦਿੱਤਾ ਵਾ, ਉਹਦੇ ਕੋਲੋਂ ਸਾਨੂੰ ਯੂ ਪੀ ਆਈ ਕੀਤਾ ਵਾ, ਅਸੀਂ ਯੂ ਪੀ ਆਈ 'ਤੇ ਪੇਮੈਂਟ ਲੈ ਕੇ ਅਸੀਂ ਉਹਨੂੰ ਦੇ ਦਿੱਤਾ ਵਾ। ਹੁਣ ਸਾਡਾ ਉਹਦੇ 'ਚ ਕੀ ਕਸੂਰ ਆ ਜੀ?
ਇਹ ਵੀ ਗੱਲ ਹੈ, ਇਹ ਵੀ ਵੱਡੇ ਸਵਾਲ ਹੈ, ਕਿਉਂਕਿ ਜਦੋਂ ਵੀ ਫੋਨ ਚੋਰੀ ਹੁੰਦਾ ਤਾਂ ਅਸੀਂ ਵੀ ਕਈ ਵਾਰੀ, ਇੱਕ ਵਾਰੀ ਮੇਰਾ ਵੀ ਫੋਨ ਚੋਰੀ ਹੋਇਆ ਸੀ ਤਾਂ ਮੈਂ ਬੈਂਕ ਕਾਲ ਕੀਤੀ ਸੀ। ਉਹ ਕਹਿੰਦੇ ਸੀ ਕੋਈ ਵੀ ਤੁਹਾਡੀ ਪੇਮੈਂਟ ਜਿਹੜੀ ਹੈ, ਇਹ ਨਾ ਸੋਚਿਓ ਵੀ ਤੁਹਾਡੀ ਕੋਈ ਪੇਮੈਂਟ ਜਿਹੜੀ ਹੈ ਜੀਪੇ ਤੋਂ ਹੋ ਗਿਆ ਜਾਂ ਬੈਂਕ ਅਕਾਊਂਟ ਦੀ ਜਿਹੜੀ ਐਪ ਹੈ ਉਹ ਤੋਂ ਟਰਾਂਸਫਰ ਕਰ ਲੇਗਾ, ਤੁਹਾਡੀ ਪੇਮੈਂਟ ਸਿਕਿਉਰ ਹੈ। ਮਤਲਬ ਜਿਹਦਾ ਫੋਨ ਚੋਰੀ ਹੋਇਆ ਉਹਦੀ ਵੀ ਪੇਮੈਂਟ ਸਿਕਿਉਰ ਨਹੀਂ ਹੈ, ਉਹਦੀ ਵੀ ਪੇਮੈਂਟ ਹੋ ਸਕਦੀ ਹੈ ਅੱਗੇ ਕਿਸੇ ਪਾਸੇ, ਤੇ ਉਸ ਤੋਂ ਬਾਅਦ ਜਿਹਨੂੰ ਇਹ ਪੇਮੈਂਟ ਕਰ ਰਿਹਾ ਉਹ ਵੀ ਜਿਹੜਾ ਹੈ ਕਿਤੇ ਨਾ ਕਿਤੇ ਇਸ ਦੇ ਵਿੱਚ ਫਸ।
ਸਾਡੇ ਤੁਹਾਡੇ ਸਾਹਮਣੇ ਆ, ਦੇਖੋ ਜੀ, ਸਾਡੇ ਕੋਲ ਬਕਾਇਦਾ ਉਹ ਬੰਦੇ ਨੇ ਸਾਡੇ ਕੋਲ, ਅਸੀਂ ਉਸ ਬੰਦੇ ਨੂੰ ਬਿੱਲ ਵੀ ਕੱਟ ਕੇ ਦਿੱਤਾ ਆ, ਚੈੱਕ ਕਰੋ ਜੀ।
ਆ ਬਿੱਲ ਹੈ। ਕੀ ਕੀ ਲੈ ਕੇ ਕੀ ਕੀ ਗਿਆ ਤੁਹਾਡੇ ਕੋਲ ਤੇ ਟੋਟਲ ਕਿੰਨੇ ਦਾ ਸਮਾਨ ਲੈ ਕੇ ਗਿਆ?
ਸਾਡੇ ਕੋਲ ਇੱਕ ਇੱਕ ਪੇਮੈਂਟ ਦੇ ਕੇ ਗਿਆ, ਲੈ ਕੇ ਗਿਆ ਸਮਾਨ ਇੱਕ ਲੱਖ ਇਕਤਾਲੀ ਹਜ਼ਾਰ ਪੰਜ ਸੌ ਰੁਪਏ ਦੀ। ਇਹ ਬਾਹਰ ਲੈ ਕੇ ਗਿਆ, ਸੋਨੇ ਦਾ ਕੁਐਨ ਸੀ।
ਅੱਛਾ।
ਫਿਰ ਸਾਡੇ ਕੋਲੋਂ ਇੱਕ ਰਿੰਗ ਲੈ ਕੇ ਗਿਆ ਜੀ, ਛਿਆਲੀ ਹਜ਼ਾਰ ਰੁਪਏ ਦੀ ਰਿੰਗ ਲੈ ਕੇ ਗਿਆ। ਆਹ ਦੇਖੋ, ਬਕਾਇਦਾ ਉਸੇ ਟਾਈਮ ਦਾ ਬਿੱਲ ਆ, ਸਾਡੇ ਕੋਲ ਸੀਸੀ ਕੈਮਰੇ ਦੀ ਰਿਕਾਰਡਿੰਗ ਹੈ। ਉਹ ਬੰਦਾ ਸਾਡੇ ਕੋਲ ਆ ਕੇ ਆਇਆ ਵਾ, ਬੜੇ ਆਰਾਮ ਨਾਲ ਬੈਠਾ ਵਾ।
ਅਸੀਂ ਉਸ ਉਸ ਬੰਦੇ ਨੂੰ ਇੱਕ ਸਾਡੇ ਕੋਲ ਘੱਟੋ ਘੱਟ ਨਹੀਂ ਪੰਦਰਾਂ ਵੀ ਅੱਧਾ ਘੰਟੇ ਤੋਂ ਉੱਪਰ ਸਾਡੇ ਕੋਲ ਬੰਦਾ ਬਹਿ ਕੇ ਗਿਆ। ਬਾਅਦ ਦੇ ਵਿੱਚ ਸਾਡੇ ਕੋਲੋਂ ਪੇਮੈਂਟ, ਇਹ ਇਹ ਤਾਂ ਬਾਰਾਂ ਵਜੇ ਦਾ ਟਾਈਮ ਸੀ, ਉਸ ਤੋਂ ਬਾਅਦ ਤਿੰਨ ਵਜੇ ਫਿਰ ਆਇਆ ਸਾਡੇ ਕੋਲ। ਤਿੰਨ ਵਜੇ ਆ ਕੇ ਫਿਰ ਸਾਡੇ ਕੋਲ ਲੈ ਕੇ ਗਿਆ ਸੋਨਾ। ਸਾਡੇ ਕੋਲ ਬੜੇ ਆਰਾਮ ਨਾਲ ਬਹਿ ਕੇ ਗਿਆ ਆਇਆ ਵਾ। ਸਾਨੂੰ ਕੀ ਪਤਾ ਪਤਾ ਵੀ ਬੰਦਾ ਚੋਰ ਆ, ਕੌਣ ਆ, ਕੌਣ ਨਹੀਂ ਹੈਗਾ।
ਮਤਲਬ ਬੰਦੇ ਨੂੰ ਕੋਈ ਵੀ ਡਰ ਨਹੀਂ ਹੈਗਾ।
ਕੋਈ ਬਿਲਕੁਲ ਜ਼ੀਰੋ।
ਫੋਨ ਚੋਰੀ ਦਾ ਹੈ, ਆਰਾਮ ਨਾਲ ਲੈ ਕੇ ਘੁੰਮ ਰਿਹਾ, ਤੁਹਾਡੇ ਕੋਲ ਦੋ ਦੋ ਵਾਰੀ ਆ ਗਿਆ। ਕੋਈ ਬੰਦਾ ਕਹਿੰਦਾ ਵੀ ਸੀਸੀਟੀਵੀ ਲੱਗਿਆ, ਉਹਦੀ ਨਜ਼ਰ ਵੀ ਸੀਸੀਟੀਵੀ ਵੱਲ ਗਈ ਹੋਣੀ ਹੈ, ਮੇਰੀ ਸ਼ਕਲ ਨਜ਼ਰ ਆ ਰਹੀ ਹੈ, ਤਾਂ ਵੀ ਦੋ ਦੋ ਵਾਰੀ ਤੁਹਾਡੇ ਕੋਲ ਆ।
ਬਿਲਕੁਲ ਜੀ, ਆਹ ਦੇਖੋ ਜੀ, ਬੰਦੇ ਦਾ ਸਾਡੇ ਕਲੀਅਰ ਹੈਗਾ ਜੀ ਵੀਡੀਓ, ਆ ਚੈੱਕ ਕਰੋ ਜੀ। ਆ ਬੰਦੇ ਦੀ ਪਿੱਕ ਹੈਗੀ ਆ, ਨਾਲ ਬਕਾਇਦਾ ਰਿਕਾਰਡਿੰਗ ਆ ਸਾਡੇ ਕੋਲ। ਜਦੋਂ ਆਇਆ ਵਾ, ਜਿੰਨੀ ਵਾਰ ਆਇਆ, ਸਾਡੇ ਕੋਲ ਪ੍ਰੋਪਰ ਰਿਕਾਰਡਿੰਗ ਆ ਸਾਡੇ ਕੋਲ।
ਸੀਸੀਟੀਵੀ।